ਹਾਂਜੀ ਢਿੱਲੋਂ ਸਾਹਿਬ, ਐਮਪੀ ਇਲੈਕਸ਼ਨ ਲੜਨ ਜਾ ਰਹੇ, ਪਹਿਲਾਂ ਬਹੁਤ ਮੁਬਾਰਕਾਂ ਤੁਹਾਨੂੰ।
ਧੰਨਵਾਦ ਜੀ, ਮਿਹਰਬਾਨੀ।
ਅੱਗੇ ਦਾ ਕੀ ਪ੍ਰੋਸੀਜਰ ਹੈਗਾ, ਦੱਸ ਦਿਓ।
ਨਹੀਂ, ਇਲੈਕਸ਼ਨ ਲੜ ਰਹੇ ਹਾਂ, ਇਲੈਕਸ਼ਨ ਲੜ ਰਹੇ ਹਾਂ, ਸਾਰੇ ਸਾਥੀ ਨਾਲ ਨੇ ਔਰ ਪੂਰਾ ਵਧੀਆ ਰੁਝਾਨ ਆ।
ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ।
ਬਹੁਤ ਉਤਸ਼ਾਹ ਜੀ, ਲੋਕ ਬੜਾ ਪਿਆਰ ਕਰਦੇ ਨੇ। ਇਹਨਾਂ ਸੰਗਤਾਂ ਕਰਕੇ ਮੈਨੂੰ ਟਿਕਟ ਮਿਲੀ ਹੈ, ਮੈਨੂੰ ਟਿਕਟ ਕਿਹਨੇ ਦੇਣੀ ਸੀ ਜੀ? ਮੇਰੇ ਨਾਲ ਲੋਕ ਖੜ੍ਹੇ ਨੇ, ਮੈਨੂੰ ਪਿਆਰ ਕਰਦੇ ਨੇ, ਉਹਨਾਂ ਦੇ ਅਸੀਂ ਦੁੱਖ ਸੁੱਖ ਦੇ ਸਾਂਝੀਦਾਰ ਹਾਂ।
ਤੁਹਾਡੇ ਵੱਲੋਂ ਅੱਗੇ ਵੀ ਅਨੇਕਾਂ ਕੰਮ ਕਰਾਏ ਜਾਂਦੇ ਨੇ, ਦੇਸ਼ ਭਲਾਈ ਵਾਸਤੇ ਵੀ ਲਾ ਲਓ, ਚਾਹੇ ਪੰਜਾਬ ਭਲਾਈ ਵਾਸਤੇ, ਲੁਧਿਆਣੇ ਭਲਾਈ ਵਾਸਤੇ ਲਾ ਲਓ, ਵੱਡੇ ਵੱਡੇ ਪੱਧਰਾਂ 'ਤੇ ਕੰਮ ਕੀਤੇ ਆ। ਹੁਣ ਅੱਗੇ ਜਿਹੜੀ ਐਮਪੀ ਇਲੈਕਸ਼ਨ ਜਿੱਤ ਕੇ ਸਭ ਨਾਲੋਂ ਪਹਿਲਾਂ ਕੀ ਕੰਮ ਹੋਏਗਾ?
ਦੇਖੋ, ਕੰਮ ਲੁਧਿਆਣਾ ਸ਼ਹਿਰ ਬਹੁਤ ਵੱਡਾ ਸ਼ਹਿਰ ਆ, ਬੜੀਆਂ ਇੰਡਸਟਰੀ ਆ ਇੱਥੇ, ਬਹੁਤ ਇੱਥੇ ਉਦਯੋਗ ਨੇ ਵੱਡੇ ਵੱਡੇ, ਔਰ ਮਾਨਚੈਸਟਰ ਆਫ ਇੰਡੀਆ ਸਿਟੀ ਆ। ਇਹਦੀਆਂ ਬੜੀਆਂ ਵੱਡੀਆਂ ਸਮੱਸਿਆ, ਜੇ ਵੱਡਾ ਸ਼ਹਿਰ ਆ ਤਾਂ ਸਮੱਸਿਆਵਾਂ ਵੀ ਵੱਡੀਆਂ ਨੇ, ਵੱਡੀਆਂ ਲੋੜਾਂ ਨੇ, ਬਹੁਤ ਲੋੜਾਂ ਨੇ। ਅੱਜ ਜਿਹੜੀ ਸਾਡੀ ਰਾਜਨੀਤੀ ਹੈ, ਪਿਛਲੇ ਲੰਮੇ ਸਮੇਂ ਤੋਂ ਬਿਨਾਂ ਮੁੱਦਿਆਂ ਤੋਂ ਇਲੈਕਸ਼ਨ ਲੜ, ਕੋਈ ਲੋਕਾਂ ਦਾ ਮਸਲਾ ਨਹੀਂ ਹੱਲ ਹੁੰਦਾ, ਕੋਈ ਲੋਕਾਂ ਦੀ ਸਮੱਸਿਆ, ਇਲੈਕਸ਼ਨ ਲੜਦੇ ਆ ਕਿ ਦਿੱਲੀ ਜਾ ਕੇ ਬਹਿ ਜਾਂਦੇ, ਮੁੜ ਕੇ ਆਉਂਦੇ ਨਹੀਂ। ਵੱਡੀ ਇੱਕ ਗੱਲ ਤਾਂ ਹੋਰ ਸਾਡੀ ਜਿਹੜੀ ਵੱਡੀ ਤਰਾਸਦੀ ਕਹਿ ਲਈਏ ਜਾਂ ਬਿਮਾਰੀ, ਹੁਣ ਜਿਹੜਾ ਬੰਦਾ ਬਾਹਰੋਂ ਆ ਗਿਆ, ਉਹਨੂੰ ਕੀ ਪਤਾ ਇੱਥੇ ਕੀ ਲੋੜ ਆ, ਕੀ ਸਮੱਸਿਆ। ਫਿਰ ਉਹ ਜਦੋਂ ਸਮੱਸਿਆਵਾਂ ਦਾ ਪਤਾ ਹੀ ਨਹੀਂ, ਫਿਰ ਹੱਲ ਕਿੱਥੋਂ ਹੋਣੀਆਂ ਨੇ? ਆਹੀ ਕਾਰਨ ਆ ਵੀ ਸਾਡਾ ਲੁਧਿਆਣਾ ਪਛੜ ਗਿਆ। ਕੋਈ ਵੀ ਸੁੱਖ ਸਹੂਲਤ ਨਹੀਂ, ਕੋਈ ਵੀ ਐਸੀ ਚੀਜ਼ ਨਹੀਂ ਜਿਹੜੀ ਅਸੀਂ ਕਹਿ ਸਕੀਏ, ਮਾਣ ਕਰ ਸਕੀਏ ਲੁਧਿਆਣੇ 'ਤੇ ਵੀ ਸਾਡੇ ਆਹ ਚੀਜ਼ ਹੈਗੀ ਆ। ਹੁਣ ਮੈਂ ਗੱਲ ਤਾਂ ਨਹੀਂ ਕਰ ਰਿਹਾ ਕਿਉਂਕਿ ਇਹ ਬਿਨਾਂ ਮੁੱਦੇ ਤੋਂ ਇਲੈਕਸ਼ਨ ਲੜ ਰਹੇ ਨੇ ਸਾਰੇ। ਜਿਹੜੀਆਂ ਮੈਂ ਗੱਲਾਂ ਕਰਨੀਆਂ ਨੇ ਅੱਜ ਕਰ ਦੂੰਗਾ, ਇਹਨਾਂ ਨੇ ਉਹਦੇ 'ਤੇ ਇਹਨਾਂ ਨੇ ਪਹਿਰਾ ਦੇਣ ਦੀ ਕੋਸ਼ਿਸ਼। ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਮੈਂ ਇਲੈਕਸ਼ਨ ਸ਼ੁਰੂ ਕਰਨੀ ਆ, ਚੋਣ ਮੁਹਿੰਮ ਚਲਾਊਂਗਾ ਤੇ ਮੈਂ ਇਕੱਲੀ ਇਕੱਲੀ ਗੱਲ ਕਰੂੰਗਾ, ਇਕੱਲੇ ਇਕੱਲੇ ਮਸਲੇ 'ਤੇ ਗੱਲ ਕਰਾਂਗੇ, ਉਹਨੂੰ।
ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਭ ਕੁਝ ਪਿਕਚਰ ਸਾਹਮਣੇ ਆ ਚੁੱਕੀ।
ਦੇਖਿਆ ਜਾਵੇ ਤਾਂ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਮੰਨ ਲਓ ਕਾਂਗਰਸ ਲੈ ਲਓ, ਆਪ ਲੈ ਲਓ, BJP ਲਾ ਲਓ, ਸਭ ਦੇ ਕੈਂਡੀਡੇਟ ਇੱਧਰ ਉੱਧਰ ਭੱਜ ਰਹੇ ਨੇ। ਕੋਈ ਕਾਂਗਰਸ ਤੋਂ BJP ਜਾ ਰਿਹਾ, ਕੋਈ BJP ਤੋਂ ਕਾਂਗਰਸ, ਪਰ ਅਕਾਲੀ ਦਲ ਦੇ ਜਿਹੜੇ ਬੰਦੇ ਹੈਗੇ ਆ, ਜੋ ਵਰਕਰ ਆ, ਉਹ ਆਪਣੀ ਜਗ੍ਹਾ 'ਤੇ ਬੈਠੇ ਹੋਏ ਨੇ।
ਦੇਖੋ, ਜਿਹੜੇ ਤਿੰਨ ਉਮੀਦਵਾਰ ਨੇ ਨਾ ਮੇਰੇ ਸਾਹਮਣੇ, ਤਿੰਨੇ ਕਾਂਗਰਸੀ ਆ। ਬਿੱਟੂ ਜੀ ਵੀ ਕਾਂਗਰਸ ਚੋਂ ਗਏ ਨੇ, ਪੱਪੀ ਜੀ ਵੀ ਕਾਂਗਰਸ ਚੋਂ ਗਏ ਹੋਏ ਨੇ, ਉਹਨਾਂ ਦਾ ਜਿਹੜੀ ਮਦਰ ਪਾਰਟੀ ਕਾਂਗਰਸ ਆ, ਔਰ ਜਿਹੜਾ ਇੱਕ ਕਾਂਗਰਸ ਦਾ ਆਉਣਾ ਉਹ ਤਾਂ ਆਉਣਾ ਹੀ ਆ। ਇਹ ਤਿੰਨੇ ਕਾਂਗਰਸੀ ਕੈਂਡੀਡੇਟਾਂ ਨਾਲ ਆਪਣੀ ਲੜਾਈ ਆ। ਇੱਕ ਆਪਾਂ ਆਪਣਾ ਜਿਹੜਾ ਇੱਥੇ ਸੁਭਾਅ ਆ, ਸਮਝ ਲਓ ਆਪਾਂ ਲੁਧਿਆਣੇ ਦੇ ਜੰਮਪਲ ਹਾਂ, ਲੁਧਿਆਣੇ ਵਿੱਚ ਹੀ ਵਿਚਰੇ ਹਾਂ, ਲੁਧਿਆਣੇ ਦੇ ਇਕੱਲੇ ਇਕੱਲੇ ਵਰਗ ਨੂੰ ਜਾਣਦੇ ਹਾਂ, ਚਾਹੇ ਸਾਡੇ ਜਿਹੜੇ ਜਿੰਨੇ ਸਾਡੀਆਂ ਸੰਸਥਾਵਾਂ ਉਹਨਾਂ ਨੂੰ ਜਾਣਦੇ ਹਾਂ। ਹਰ ਇੱਕ ਸੰਸਥਾਵਾਂ ਦੇ ਨਾਲ ਬਹੁਤ ਨਿੱਘਾ ਸੰਬੰਧ ਆ, ਪਿਆਰ ਆ। ਸੋ ਇਸ ਕਰਕੇ ਮੈਨੂੰ ਪੂਰਨ ਆਸ ਆ ਵੀ ਸਾਰੇ ਸਾਥ ਦੇਣਗੇ ਔਰ ਵੱਡੇ ਮਾਰਜਨ ਦੇ ਨਾਲ ਸੀਟ ਜਿੱਤਾਂਗੇ। ਇੱਥੇ ਜਾਤ ਬਰਾਦਰੀ ਧਰਮ ਦੀ ਕੋਈ ਗੱਲ ਨਹੀਂ ਔਰ ਰਾਜਸੀ ਪਾਰਟੀਆਂ ਦੀ ਵੀ ਕੋਈ ਗੱਲ ਨਹੀਂ, ਕਿਉਂਕਿ ਜਦੋਂ ਮੈਂ ਵਿਧਾਇਕ ਸੀ ਮੈਂ ਕੋਈ ਪਾਰਟੀ ਨਹੀਂ ਦੇਖੀ, ਮੈਂ ਕੋਈ ਜਾਤ ਬਰਾਦਰੀ ਧਰਮ ਨਹੀਂ ਦੇਖਿਆ, ਹਰ ਇੱਕ ਦਾ ਕੰਮ ਕੀਤਾ। ਸੋ ਇਸੇ ਤਰਜ਼ ਦੇ ਉੱਤੇ ਅਸੀਂ ਅੱਗੇ ਕੰਮ ਕਰਨੇ ਨੇ, ਇਸੇ ਤਰਜ਼ 'ਤੇ ਲੋਕਾਂ ਨੇ ਫੈਸਲਾ ਕਰਨਾ। ਲੋਕਾਂ ਨੇ ਵੀ ਜਾਤ ਬਰਾਦਰੀ ਧਰਮ ਨਹੀਂ ਦੇਖਣਾ, ਲੋਕਾਂ ਨੇ ਵੀ ਪਾਰਟੀ ਨਹੀਂ ਦੇਖਣੀ, ਲੋਕਾਂ ਨੇ ਵੋਟ ਪਾ ਦੇਣੀ ਹੈ।
ਲੋਕਾਂ ਦਾ ਕਹਿਣਾ ਵਾ ਕਿ ਰਣਜੀਤ ਸਿੰਘ ਬਿੱਟੂ ਦਾ ਕਦੇ ਲੁਧਿਆਣੇ ਵੜਿਆ ਨਹੀਂ MP ਬਣਨ ਤੋਂ ਬਾਅਦ, ਅਤੇ ਜਦੋਂ ਰਣਜੀਤ ਸਿੰਘ ਢਿੱਲੋਂ MLA ਸੀਗਾ, ਦਰਵਾਜ਼ੇ 24 ਘੰਟੇ ਖੁੱਲ੍ਹੇ ਰਹਿੰਦੇ, ਜਿਹੜਾ ਮਰਜ਼ੀ ਆਵੇ, ਜਿਹੜਾ ਮਰਜ਼ੀ ਜਾਵੇ।
ਨਹੀਂ, ਅੱਜ ਵੀ ਸਾਡੇ ਦਰਵਾਜ਼ੇ ਖੁੱਲ੍ਹੇ ਆ ਔਰ ਜਦੋਂ ਮਰਜ਼ੀ ਕੋਈ ਆਵੇ, ਇਹ ਨਹੀਂ ਕੋਈ ਪਾਬੰਦੀ ਹੈ, ਕੋਈ ਟਾਈਮ ਨਹੀਂ ਗਾ ਸਾਡਾ ਵੀ ਇਸ ਵੇਲੇ ਆਓ ਜੀ, ਇਹ ਤੋਂ ਪਹਿਲਾਂ ਨਹੀਂ ਮਿਲਣਾ, ਇਹ ਤੋਂ ਬਾਅਦ ਨਹੀਂ ਮਿਲਣਾ। ਜਦੋਂ ਮਰਜ਼ੀ ਕੋਈ ਆ ਜਾਂਦਾ, ਮਿਲ ਲਈਦਾ, ਕੰਮ ਕਰਾਈਦੇ। ਅੱਜ ਚਾਹੇ ਮੈਂ ਪਾਵਰ 'ਚ ਨਹੀਂ, ਅੱਜ ਵੀ ਸੰਗਤਾਂ ਆਉਂਦੀਆਂ ਨੇ, ਅੱਜ ਵੀ ਉਹਨਾਂ ਦੇ ਕੰਮ ਕਰਦੇ ਆ, ਕੰਮ ਹੋ ਰਹੇ ਨੇ, ਮਾਲਕ ਦੀ ਬੜੀ ਕਿਰਪਾ, ਜਿਹੜੇ ਵੀ ਆਫੀਸਰ ਨੇ ਗੱਲ ਮੰਨਦੇ ਨੇ।
ਚਲੋ, ਲੁਧਿਆਣੇ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਲੁਧਿਆਣੇ ਵਾਲਿਆਂ ਨੂੰ ਤਾਂ ਇਹੀ ਅਪੀਲ ਕਰਦਾ ਵੀ ਵਿਚਾਰ ਕੇ, ਸੋਚ ਕੇ, ਸਹਿਜ ਦੇ ਨਾਲ, ਪਰਿਵਾਰ ਦੇ ਨਾਲ ਸਾਂਝ ਕਰਕੇ, ਗਲੀ ਮੁਹੱਲੇ ਨਾਲ ਸਾਂਝ ਕਰਕੇ ਵੋਟ ਪਾਇਓ, ਵੋਟ ਖੂਹ 'ਚ ਨਾ ਸਿੱਟੋ। ਆਪਾਂ ਵੋਟ ਬੜੀ ਵੱਡੀ ਮਹੱਤਤਾ ਰੱਖਦੀ ਆ, ਵੋਟ ਨੂੰ ਖੂਹ ਵਿੱਚ ਨਾ ਸਿੱਟੋ। ਅੱਜ ਇਹ ਹਾਲਾਤ ਬਣੇ ਵੀ ਵੋਟ ਖੂਹ 'ਚ ਸਿੱਟੀ ਜਾ ਰਹੀ ਆ। ਹੁਣ ਬਿੱਟੂ ਜੀ ਨੂੰ ਵੋਟ ਪਾਉਣ ਦਾ ਮਤਲਬ ਆ ਵੋਟ ਖੂਹ 'ਚ ਸਿੱਟਣੀ, ਕਿਉਂਕਿ ਉਹਨੇ ਤਾਂ ਮੁੜ ਕੇ ਆਉਣਾ ਨਹੀਂ, ਨਾ ਤੁਹਾਡਾ ਫੋਨ ਚੱਕੇ, ਨਾ ਤੁਸੀਂ ਫੋਨ 'ਤੇ ਗੱਲ ਕਰ ਸਕੋ। ਤੁਹਾਨੂੰ ਅੱਜ ਬਿਪਤਾ ਪੈ ਗਈ, ਖੜ੍ਹੇ ਪੈਰ ਕੋਈ ਕੰਮ ਪੈ ਗਿਆ, ਕਿਹਨੂੰ ਲੱਭੋਗੇ? ਬਿੱਟੂ ਤਾਂ ਲੱਭਣਾ ਨਹੀਂ। ਫਿਰ ਅਸੀਂ ਬਣ ਗਏ, ਦੇਖੋ ਮੈਂ ਜੇ ਕਾਉਂਸਲਰ ਸੀ ਲੁਧਿਆਣੇ 'ਚ ਕੰਮ ਕਰਦਾ ਰਿਹਾ, ਜੇ MLA ਬਣਿਆ ਤਾਂ ਪੂਰੇ ਪੰਜਾਬ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਹੱਲ ਕੀਤੀਆਂ। ਮਾਲਕ ਦੀ ਕਿਰਪਾ ਹੋ ਜਾਣੀ ਆ ਪੂਰੇ ਭਾਰਤ ਦੇ ਵਿੱਚ। ਆ ਸਾਡੇ ਪ੍ਰਵਾਸੀ ਭਾਈਚਾਰਾ ਬਹੁਤ ਆ, ਉਹਨੂੰ UP ਕੰਮ ਪੈ ਸਕਦਾ, ਉਹਨੂੰ ਬਿਹਾਰ 'ਚ ਕੰਮ ਪੈ ਸਕਦਾ, ਕਿਸੇ ਨੂੰ ਮੱਧ ਪ੍ਰਦੇਸ਼ 'ਚ ਕੰਮ ਪੈ ਸਕਦਾ, ਕਿਸੇ ਨੂੰ ਮਹਾਰਾਸ਼ਟਰ 'ਚ ਕੰਮ ਪੈ ਸਕਦਾ। ਇੱਥੇ ਬੈਠ ਕੇ ਹੱਲ ਕਰਾਂਗੇ ਸਾਰਿਆਂ ਦਾ, ਹਰ ਦੀ ਲੋੜ ਪੂਰੀ ਕਰਾਂਗੇ, ਹਰ ਦੀ ਸਮੱਸਿਆ ਹੱਲ ਕਰਾਂਗੇ। ਸਾਰਿਆਂ ਦਾ ਸਾਥ, ਸਾਰਿਆਂ ਦਾ ਵਿਕਾਸ ਔਰ ਸਾਰਿਆਂ ਨੂੰ ਅਰਮਾਨ ਦੇਵਾਂਗੇ। ਇਹ ਨਹੀਂ ਪ੍ਰਧਾਨ ਮੰਤਰੀ ਵਾਲਾ ਵਿਕਾਸ ਨਹੀਂ, ਪ੍ਰਧਾਨ ਮੰਤਰੀ ਵਾਲਾ ਸਾਥ ਨਹੀਂ, ਉਹਨਾਂ ਨੇ ਸਾਥ ਤਾਂ ਸਾਰਿਆਂ ਦਾ ਲੈ ਲਿਆ, ਪਰ ਕੰਮ ਇੱਕ ਕਿਸੇ ਦਾ ਨਹੀਂ ਕੀਤਾ। ਨਾ 15 ਲੱਖ ਆਇਆ, ਨਾ ਕਿਸੇ ਨੂੰ ਕੋਈ ਸਹੂਲਤ ਮਿਲੀ। ਨੋਟਬੰਦੀ ਕਰਕੇ, GST ਲਾ ਕੇ, ਹੋਰ ਟੈਕਸਾਂ ਦਾ ਬੜਾ ਨੁਕਸਾਨ ਕਰ ਦਿੱਤਾ ਦੇਸ਼ ਦਾ।
ਜਿੱਦਣ ਬਿੱਟੂ ਜੀ ਆਪਣੇ ਟਿਕਟ ਲੈ ਕੇ ਲੁਧਿਆਣੇ ਪਹੁੰਚੇ ਸੀਗੇ, ਉਹਨਾਂ ਦੇ ਸਿਕਿਉਰਿਟੀ ਵਾਲਿਆਂ ਵੱਲੋਂ ਪੱਤਰਕਾਰਾਂ ਨੂੰ ਧੱਕੇ ਮਾਰੇ ਗਏ ਸੀਗੇ।
ਮੈਂ ਕਹਿੰਦਾ ਜੀ, ਉਹਨਾਂ ਨੇ ਪਾਰਟੀ ਬਦਲੀ ਸਿਕਿਉਰਿਟੀ ਵਾਸਤੇ ਆ। ਉਹਨੂੰ ਪਤਾ ਸੀ ਵੀ ਮੈਂ ਕਾਂਗਰਸ ਤੋਂ ਹਾਰ ਰਿਹਾ, ਸਰਕਾਰ ਕਾਂਗਰਸ ਦੀ ਬਣਨੀ ਨਹੀਂ ਤੇ ਸਿਕਿਉਰਿਟੀ ਮੇਰੀ ਚਲੀ ਜਾਣੀ ਹੈ। ਸਿਕਿਉਰਿਟੀ ਬਚਾਉਣ ਦੀ ਖਾਤਰ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਅਡਾਪਟ ਕੀਤਾ, ਉੱਥੇ ਗਏ ਨੇ ਵੀ ਮੇਰੀ ਸਿਕਿਉਰਿਟੀ ਬਚੀ ਰਵੇ। ਉਹਦਾ ਤਾਂ ਇਹ ਕੰਮ ਆ ਵੀ ਮੈਨੂੰ ਸਿਕਿਉਰਿਟੀ ਮਿਲ ਜਾਵੇ। ਹੁਣ ਲੁਧਿਆਣੇ ਦੀ 18 ਲੱਖ ਵੋਟਰ ਨੇ, 40 ਲੱਖ ਦੀ ਆਬਾਦੀ ਹੈ, ਬੇਰੁਜ਼ਗਾਰੀ ਚਰਮ ਸੀਮਾ ਤੇ ਆ। ਉਹਨਾਂ ਨੂੰ ਕੋਈ ਬੇਰੁਜ਼ਗਾਰ ਨਹੀਂ ਦਿਖਿਆ, 18 ਲੱਖ ਵੋਟਰ ਨਹੀਂ ਦਿਖੇ, ਸਾਰਿਆਂ ਨੂੰ ਦਰੜ ਕੇ ਆਪਣੇ ਭਰਾ ਨੂੰ ਡੀਐਸਪੀ ਭਰਤੀ ਕਰਾ ਲਿਆ, ਜਿਹਦੀ ਉਮਰ ਵੀ ਲੰਘ ਚੁੱਕੀ ਸੀ, ਜਿਹਦੀ ਯੋਗਤਾ ਵੀ ਨਹੀਂ ਪੂਰੀ ਸੀ, ਉਹਨੂੰ ਡੀਐਸਪੀ ਭਰਤੀ ਕਰਾ ਲਿਆ। 18 ਲੱਖ ਲੋਕਾਂ ਦੀ ਸਾਰ ਨਹੀਂ ਲਈ। ਉਹ ਵਿਚਾਰੇ ਤਰਾਹ ਤਰਾਹ ਕਰਦੇ ਫਿਰਦੇ ਨੇ, ਉਹ ਵਿਚਾਰੇ ਨੌਕਰੀਆਂ ਲੱਭਦੇ ਫਿਰਦੇ ਨੇ, ਉਹ ਵਿਚਾਰੇ ਭੁੱਖਮਰੀ ਦਾ ਸ਼ਿਕਾਰ ਨੇ ਤੇ ਉਹ ਡਿਪਰੈਸ਼ਨ 'ਚ ਜਾ ਕੇ ਨਸ਼ੇ ਕਰਨ ਲੱਗ ਗਏ ਤੇ ਇਹਨੇ ਆਪਣੇ ਭਰਾ ਨੂੰ ਡੀਐਸਪੀ ਭਰਤੀ ਕਰਾ ਲਿਆ। ਆਹ ਇਹਦੀ ਉਪਲਬਧੀ ਆ 10 ਸਾਲ ਦੀ, ਆਹ ਇਹਦੀ ਪ੍ਰਾਪਤੀ ਆ। ਜੇ ਤੁਸੀਂ ਇਹਨੂੰ ਇਹਦੀ ਪ੍ਰਾਪਤੀ ਮੰਨਦੇ ਹੋ, ਫਿਰ ਤੁਸੀਂ ਕੋਈ ਵੀ ਲੁਧਿਆਣਾ ਨਿਵਾਸੀ ਇਹਨੂੰ ਵੋਟ ਪਾ ਸਕਦਾ। ਜੇ ਤੁਸੀਂ ਇਹਦੀ ਇਸ ਚੀਜ਼ ਨੂੰ ਮੌਕਾ ਪ੍ਰਸਤੀ ਮੰਨਦੇ ਹੋ, ਫਿਰ ਇਹਨੂੰ ਮੂੰਹ ਲਾਉਣ ਦੀ ਲੋੜ ਨਹੀਂ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਰਣਜੀਤ ਸਿੰਘ ਢਿੱਲੋ ਜੀ ਨੂੰ ਲੱਖ ਲੱਖ ਵਧਾਈ ਦਿੰਦਾ ਜੋ ਉਹਨਾਂ ਨੂੰ ਲੁਧਿਆਣਾ ਤੋਂ ਐਮਪੀ ਦੀ ਟਿਕਟ ਮਿਲੀ ਹੈ, ਔਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬੇਦਾਗ, ਇਮਾਨਦਾਰ ਅਤੇ ਸਭ ਤੋਂ ਵਧੀਆ ਲੀਡਰ ਰਣਜੀਤ ਸਿੰਘ ਢਿੱਲੋ ਨੂੰ ਟਿਕਟ ਦਿੱਤੀ ਹੈ। ਬਹੁਤ ਹੀ ਇਹਨਾਂ ਕੰਮ ਕੀਤਾ ਹਲਕੇ ਪੂਰਬੀ 'ਚ, ਇੰਨਾ ਗੰਦ ਕੱਢਿਆ ਇਹਨਾਂ, ਗਲੀਆਂ, ਸੜਕਾਂ, ਸਾਰਾ ਕੁਝ ਮਤਲਬ ਰਣਜੀਤ ਸਿੰਘ ਢਿੱਲੋਂ ਨੇ ਬਣਾਇਆ। ਬਹੁਤ ਹੀ ਕੰਮ ਆ। ਅੱਧੀ ਰਾਤ ਨੂੰ ਲੋੜ ਪੈਂਦੀ ਹੈ, ਸਰਦਾਰ ਰਣਜੀਤ ਸਿੰਘ ਢਿੱਲੋਂ ਉਸੇ ਟਾਈਮ ਮਸਲੇ ਦਾ ਹੱਲ ਕਰਦੇ ਆ। ਬਾਕੀ ਲੀਡਰ ਤਾਂ ਲੱਭਦਾ ਨਹੀਂ ਕੋਈ। ਹੁਣ ਬਿੱਟੂ ਕਦੀ ਇੱਧਰ ਪਾਰਟੀ ਬਦਲ ਲੈਂਦਾ, ਕਦੀ ਇੱਧਰ ਬਦਲ ਲੈਂਦਾ, ਉਹਦਾ ਕੀ ਕਰ ਸਕਦੇ? ਨਾ ਉਹ ਲੁਧਿਆਣੇ ਦਾ, ਉਹਨੂੰ ਨਾ ਲੁਧਿਆਣੇ ਦੀ ਸਮੱਸਿਆ ਦਾ ਪਤਾ ਵਾ। ਰਣਜੀਤ ਸਿੰਘ ਢਿੱਲੋਂ ਇੱਥੇ ਦੇ ਜੰਮਪਲ ਆ, ਇਹਨਾਂ ਨੂੰ ਇਕੱਲੀ ਇਕੱਲੀ ਚੀਜ਼ ਦਾ ਪਤਾ ਵਾ। ਔਰ ਮੈਂ ਇਹ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ, ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਜਿਤਾਓ ਔਰ ਆਪਣੇ ਲੁਧਿਆਣੇ ਸ਼ਹਿਰ ਦੇ ਜਿਹੜੇ ਵੀ ਕੰਮ ਹੋਣ ਵਾਲੇ ਕਰਾਓ।
ਆਮ ਆਦਮੀ ਪਾਰਟੀ ਲਈ ਕੀ ਕਹਿਣਾ, ਜਿਨ੍ਹਾਂ ਨੇ ਅਕਾਲੀ ਦਲ ਦੇ ਟਾਈਮ ਤੇ ਬਣੇ ਨੀਲੇ ਕਾਰਡ ਵੀ ਕਟਾ ਤੇ ਲੋਕਾਂ ਨੂੰ ਦਰ ਦਰ ਮੰਗਣ ਦੇ ਵਾਸਤੇ ਮਜਬੂਰ ਕਰਦੇ, ਕਣਕ ਬੰਦ ਕਰਾਤੀ ਉਹਨਾਂ ਦੀ?
ਉਹਨਾਂ ਦੇ ਭਾਜੀ ਰਾਸ਼ਨ ਕਾਰਡ ਹੀ ਬੰਦ ਕਰਾਤੇ ਆ, ਰਜਿਸਟਰੀਆਂ ਨਹੀਂ ਹੋ ਰਹੀਆਂ, ਕੰਮ ਸਾਰਾ ਠੱਪ ਹੋਇਆ ਪਿਆ ਵਾ।
ਮਾਨ ਸਾਹਿਬ ਤਾਂ ਕਹਿੰਦੇ ਰਜਿਸਟਰੀਆਂ ਦਾ ਐਨਓਸੀ ਦੀ ਨੋਟੀਫਿਕੇਸ਼ਨ ਜਾਰੀ ਕਰਤਾ।
ਉਹ ਜੀ ਗੱਲਾਂ 'ਚ ਆ, ਉਹ ਪੈਗ ਲਾ ਕੇ ਕਹਿ ਦਿੰਦੇ ਆ, ਕੰਮ ਕੋਈ ਹੁੰਦਾ ਨਹੀਂ ਆ।
ਤੁਸੀਂ ਇਹ ਪੂਰਬੀ ਹਲਕੇ ਪੂਰਬੀ ਦੀ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਫਿਰ ਤੋਂ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਓ ਅਤੇ ਆਪਣੇ ਜਿਹੜੇ ਕੰਮ ਹੈਗੇ ਆ ਸਾਰੇ ਕਰਾਓ।
ਧੰਨਵਾਦ। ਹਾਂਜੀ ਪ੍ਰਧਾਨ ਜੀ, ਅੱਜ ਪਹੁੰਚੇ ਹੋ ਢਿੱਲੋਂ ਸਾਹਿਬ ਦੇ ਘਰੇ, ਕੀ ਕਹਿਣਾ ਚਾਹੋਗੇ?
ਪਹਿਲੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਿੱਲੋਂ ਸਾਹਿਬ ਨੂੰ ਸਾਰੇ ਸਾਡੇ ਮਹੱਲੇ ਵੱਲੋਂ, ਪੂਰਬੀ ਹਲਕੇ ਵੱਲੋਂ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਇਹਨਾਂ ਨੂੰ ਟਿਕਟ ਮਿਲੀ ਹੈ। ਸਾਰਾ ਪੂਰਬੀ ਹਲਕਾ ਜਿਹੜੇ ਵਿੱਚ ਇਹਨਾਂ ਪਹਿਲੇ ਐਮਐਲਏ ਬਣ ਕੇ ਜੋ ਪੂਰਬੀ ਹਲਕੇ ਵਿੱਚ ਵੜਿਆ ਨਹੀਂ ਸੀ ਜਾਂਦਾ, ਢਿੱਲੋਂ ਸਾਹਿਬ ਨੇ ਸਾਰੇ ਪੂਰਬੀ ਹਲਕੇ ਦਾ ਗੰਦ ਕੱਢਿਆ। ਕੋਈ ਰਕਸ਼ੇ ਵਾਲਾ, ਕੋਈ ਟੈਂਪੂ ਵਾਲਾ ਇਹਨਾਂ ਗਲੀਆਂ ਦੇ ਵਿੱਚ ਨਹੀਂ ਜਾਂਦਾ ਸੀ। ਜਦੋਂ ਢਿੱਲੋਂ ਸਾਹਿਬ ਬਣੇ, ਇਹਨਾਂ ਨੇ ਸਾਰੇ ਪੂਰਬੀ ਹਲਕੇ ਦੇ ਵਿੱਚ ਗਲੀਆਂ, ਸੜਕਾਂ ਸਭ ਇਹਨਾਂ ਨੇ ਬਣਾਈਆਂ, ਇਹਨਾਂ ਦੀ ਦੇਣ ਹੈ।
ਜਨਤਾ ਨੂੰ ਇਹ ਚਾਹੀਦਾ ਕਿ ਜੇ ਢਿੱਲੋਂ ਸਾਹਿਬ ਨੇ ਕੰਮ ਕੀਤੇ ਆ, ਢਿੱਲੋਂ ਸਾਹਿਬ ਨੂੰ ਟਿਕਟ ਮਿਲੀ ਆ, ਜੇ ਲੁਧਿਆਣੇ ਦਾ, ਪੂਰਬੀ ਲੁਧਿਆਣੇ ਦਾ ਜ਼ਿਲ੍ਹੇ ਦਾ ਕੰਮ ਕਰਾਉਣਾ ਤੇ ਢਿੱਲੋਂ ਸਾਹਿਬ ਨੂੰ ਜਿਤਾਓ ਤੇ ਢਿੱਲੋਂ ਸਾਹਿਬ ਨੂੰ ਵੋਟ ਪਾ ਕੇ ਇਹਨਾਂ ਨੂੰ ਵੋਟਾਂ ਪਾਓ ਤੇ ਕੰਮ ਇਹਨਾਂ ਕੋਲ ਲਵੋ। ਕੰਮ ਤੋਂ ਨਾ ਨਹੀਂ ਦਿੰਦੇ। ਕੋਈ ਐਮਐਲਏ ਕਿਸੇ ਦੇ ਘਰ ਕੋਈ ਨਹੀਂ ਜਾਂਦਾ। ਢਿੱਲੋਂ ਸਾਹਿਬ ਹਰ ਇੱਕ ਜਗ੍ਹਾ ਤੇ, ਕੋਈ ਵੀ ਮਾੜਾ ਜਿਹਾ ਇਹਨਾਂ ਨੂੰ ਪਤਾ ਲੱਗ ਜੇ ਵੀ ਸਾਡੇ ਵਰਕਰ ਨਾਲ ਇਹ ਹੋਇਆ, ਵਰਕਰ ਦੇ ਘਰੇ ਜਾਂਦੇ ਆ, ਸਭ ਕੁਝ ਤਸੱਲੀ ਦਿੰਦੇ ਆ, ਕੰਮ ਵੀ ਕਰਾਉਂਦੇ ਆ। ਅਸੀਂ ਤਾਂ ਢਿੱਲੋਂ ਸਾਹਿਬ ਦੇ ਨਾਲ ਹੈ, ਠੀਕ ਨਹੀਂ? ਬਾਕੀ ਆ ਜਿਹੜੇ ਆਂਦੇ ਪਏ ਆ, ਜਾਂਦੇ ਪਏ ਆ, ਇਹ ਤੇ ਜਿੱਦਾਂ ਛੱਪੜ ਦੇ ਵਿੱਚ ਡੱਡੂ ਕਦੇ ਐ ਨੂੰ ਚਲੇ ਗਿਆ, ਕਦੇ ਐ ਨੂੰ ਚਲੇ ਗਿਆ, ਇਹਨਾਂ ਦਾ ਡੱਡੂਆਂ ਵਾਲਾ ਹਿਸਾਬ ਹੈਗਾ। ਅਸੀਂ ਪਾਰਟੀ ਦੇ ਨਾਲ ਖੜੇ ਆ ਤੇ ਪਾਰਟੀ ਦੇ ਵਿੱਚ ਰਹਿਣਾ, ਢਿੱਲੋਂ ਸਾਹਿਬ ਨੂੰ ਜਿਤਾਉਣਾ ਤੇ ਜ਼ਿਲ੍ਹੇ ਦਾ ਵਿਕਾਸ ਕਰਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।